ਰਾਵੀ ਦਰਿਆ ਦੀ ਮਾਰ ਹੇਠਾਏ ਪਿੰਡਾਂ ਅੰਦਰ ਜਿੱਥੇ ਲੋਕਾਂ ਦਾ ਭਾਰੀ ਨੁਕਸਾਨ ਹੋਇਆ ਉੱਥੇ ਅੱਜ ਇਹਨਾਂ ਲੋਕਾਂ ਦੀ ਸਾਰ ਲੈਣ ਵਾਸਤੇ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਵਾ ਸਰਹੱਦੀ ਪਿੰਡ ਜਾਨਪੁਰ ਵਿਖੇ ਪਹੁੰਚੇ ਜਿੱਥੇ ਉਹਨਾਂ ਵੱਲੋਂ ਟੁੱਟੇ-ਤੂਸੀਂ ਬੰਦ ਦਾ ਜਾਇਜ਼ਾ ਲਿਆ ਗਿਆ ਅਤੇ ਉੱਥੇ ਹੀ ਹੜਪੀੜਿਤ ਲੋਕਾਂ ਨਾਲ ਮੁਲਾਕਾਤ ਵੀ ਕੀਤੀ ਗਈ ਅਤੇ ਸਰਕਾਰ ਵੱਲੋਂ ਲੋਕਾਂ ਦੀ ਦਿੱਤੀਆਂ ਜਾ ਰਹੀਆਂ ਰਾਤ ਸਮਗਰੀ ਬਾਰੇ ਅਧਿਕਾਰੀਆਂ ਕੋਲ ਜਾਣਕਾਰੀ ਪ੍ਰਾਪਤ ਕੀਤੀ ਉਹਨਾਂ ਕਿਹਾ ਕਿ ਜੋ ਕੁਦਰਤੀ ਮਾਰ ਪਈ ਇਸ ਦੇ ਅੱਗੇ ਕਿਸੇ ਦਾ ਵੀ ਜ਼ੋਰ ਨਹੀਂ ਅਤੇ ਜਲਦੀ ਹੀ ਸਰਕਾਰ ਕਿਸਾਨਾਂ ਦੀ ਭਲਾਈ ਲਈ ਨਵੀਂ ਪਾਲਿਸੀ ਲੈ ਕੇ ਆ ਰਹੀ ਹੈ। ਦੇਖੋ ਸਮੱਸਿਆਵਾਂ ਤਾਂ ਪੰਜਾਬ ਦੀ ਕਿਸਮਤ 'ਚ ਹੀ ਲਿਖੀਆਂ ਹੋਈਆਂ ਨੇ। ਇਤਿਹਾਸ 'ਚ ਵੀ ਆਉਂਦੀਆਂ ਰਹੀਆਂ ਨੇ। ਲੇਕਿਨ ਇਤਿਹਾਸ ਦੱਸਾਇਆ ਵੀ ਜਦੋਂ ਜਿੱਡੀ ਵੱਡੀ ਸਮੱਸਿਆ ਓਡੀ ਵੱਡੀ ਤਾਕਤ ਨਾਲ ਪੰਜਾਬੀਆਂ ਨੇ ਇਕੱਠੇ ਹੋ ਕੇ ਇਹਨਾਂ ਦੀ ਮੁਕਾਬਲਾ ਕੀਤਾ। ਔਰ ਆ ਪਿਛਲੇ ਦਿਨਾਂ 'ਚ ਜਿਹੜੇ ਬਾੜੇ ਇੱਥੇ ਆਏ ਕਾਫੀ ਨੁਕਸਾਨ ਇਹਨਾਂ ਪਿੰਡਾਂ ਦਾ ਹੋਇਆ ਇਸ ਹਲਕੇ ਦਾ ਹੋਇਆ। ਉਹ ਇਹਦੇ ਚ ਪੰਜਾਬ ਸਰਕਾਰ ਦੇ ਇੱਥੇ ਆਪਦਾ ਕੰਮ ਕਰ ਰਹੀ ਹੈ। ਮੰਤਰੀ, ਸંત્રી, ਸਾਰੇ ਅਫਸਰ ਸਾਹਿਬਾਨ ਸਾਰੇ ਡਿਪਾਰਟਮੈਂਟ ਲੱਗੇ ਹੋਏ ਆ। ਇੱਥੇ ਬੜੀ ਵੱਡੀ ਕੰਟ੍ਰਿਬਿਊਸ਼ਨ ਇੱਥੇ ਹਾਕਾਮਦਕੀ ਫੌਜ ਖਾਲਸਾਈਡ ਸਰਬੀ ਸਿੰਘ ਉਹਨਾਂ ਲੋਗ ਜਿਹੜੇ ਪੌਂਟਰੀ ਆ ਸੱਤ ਪਿੰਡ ਲਾਦੇ ਨਾਲ ਐਡਆਪਟ ਵੀ ਕਰ ਲਏ ਆ। ਵਰਡ ਸਟੇਸ਼ਨ ਨੂੰ ਕਹਤਾ ਵੀ ਉਹ ਤੋਂ ਜਿਹੜੀ ਅਕੜਤ ਨਹੀਂ ਜੀ ਉਹਦੇ ਲੋੜਾਂ ਜਿਸ ਤਰ੍ਹਾਂ ਦੀ ਮਦਦ ਦੀ ਉਹ ਇਹਨਾਂ ਨੂੰ ਇੱਕ ਤਰ੍ਹਾਂ ਦਾ ਡਾਟਾਬੇਸ ਲਾ ਕੇ ਦਿੱਤੇ ਨੇ ਤਾਂ ਕਿ ਉਹ ਮਦਦ ਕਰਵਾਈ ਜਾ ਸਕੇ ਪਾਣੀ ਦਾ ਜਿਹੜਾ ਉਹ ਸਰਕਾਰ ਵੱਲੋਂ ਸਪੇਡ ਵਾਲੇ ਪਾਣੀ ਦਾ ਇੰਤਜ਼ਾਮ ਕਰਾਇਆ ਜਾ ਰਿਹਾ ਹੈ ਪਸ਼ੂਆਂ ਦਾ ਵੀ ਇੰਤਜ਼ਾਮ ਕਰਾਇਆ ਜਾ ਰਿਹਾ ਹੈ ਫੈਟੀਓਜ਼ ਵੱਲੋਂ ਵੀ ਕਰਾਇਆ ਜਾ ਰਿਹਾ ਮਤਲਬ ਇਸ ਸਮੇਂ ਦੇ ਵਿੱਚ ਸਰਕਾਰ ਦਾ ਤਾਂ ਆਪਣਾ ਫਰਿਸ਼ੀ ਲੇਕਿਨ ਪੁਰਸ਼ ਆਬ ਦੀ ਸਿੱਖਿਆ ਅਨੁਸਾਰ ਪੰਜਾਬੀ ਵੀ ਕਿਸੇ ਵੱਲੋਂ ਪਿਛੇ ਰਹਿਟੇ ਨਾ ਇੱਥੇ ਕੋਈ ਧਰਮ ਦਾ ਵਖਰੇਵਾ ਨਾ ਕਿਸੇ ਗੁਰਦਰਾਹਾਂ ਦਾ ਬਿਦੇਵਾ ਸਾਰਿਆਂ ਨੇ ਅੱਗੇ ਆ ਕੇ ਹਿੰਦੂ ਮੁਸਲਮ ਸਿੱਖ ਸਾਈ ਸਾਰਿਆਂ ਨੇ ਇਕਦਤਾ ਪੁੱਟਣਾਵਾ ਕਰਦੇ ਹੋਏ ਔਰ ਮੈਨੂੰ ਲੱਗਦਾ ਵੀ ਕੋਈ ਪਿੰਡ ਪੰਜਾਬ ਦਾ ਐਸੇ ਬਚਿਆ ਨਹੀਂ ਹੋਏਗਾ ਜਿੱਥੋਂ ਆਹ ਨਾ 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 ਆਵੇ ਜਿੱਦੋਂ ਸਪੋਰਟ ਨਾ ਆਈ ਹੋਵੇ ਜਿੱਦੋਂ ਮਦਦ ਨਾ ਆਈ ਹੋਵੇ ਜਿੱਥੋਂ ਨੌਜਵਾਨ ਨਾ ਆਏ ਹੋਣ ਮੈਂ ਹੁਣ ਆਉਂਦਾ ਸੀ ਰਸਤੇ ਹੀ ਦੇਖਿਆ ਵੀ ਲੈਣਾ ਲੱਗੇ ਹੋਈਆਂ ਟਰਾਲੀਆਂ ਦੀ ਮਾਰਗਵੇ ਵਾਲੇ ਬੱਸ ਸੋ ਵੀ ਪੰਜਾਬ ਦਾ ਠੀਕ ਹੈ ਮੁਸੀਬਤਾਂ ਆਉਂਦੀਆਂ ਸੀ ਰਲ ਮਿਲ ਕੇ ਇਹਨਾਂ ਮੁਸੀਬਤਾਂ ਤੇ ਹੱਲ ਵੀ ਪਾ ਰਹੇ ਆਂ ਔਰ ਜਿਹੜੀ ਮੈਡੀਕਲ ਬੜੀ ਵਧੀਆ ਹਾਕਰਪੁਰ ਦੀ ਫੌਜ ਵੱਲੋਂ ਇੱਥੇ ਇੱਕ ਉਹ ਮੈਡੀਕਲ ਸਿਸਟਮ ਵਾਸਤੇ ਵੀ ਬਹੁਤ ਕੰਮ ਕੀਤਾ ਗਿਆ ਬਹੁਤ ਵਧੀਆ ਸਰਕਾਰ ਵੱਲੋਂ ਵੀ ਲੱਗਿਆ ਹੋਇਆ ਤੇ ਅੱਜ ਦੇਖ ਰਿਹਾ ਹਾਂ ਕਿਤੇ ਕਿਤੇ ਇੱਕ ਮੈਨੂੰ ਉਹ ਬੀਐਸਐਫ ਨੇ ਇੱਕ ਕੋਈ ਕੰਦ ਬੜਾਈ ਉਹਦੇ ਬਾਰੇ ਪਤਾ ਲੱਗਿਆ ਸਰਕਾਰ ਨੇ ਡਿਸਟੀਗਨ ਮਨਿਸਟਰੀ ਨੇ ਪਹਿਲਾਂ ਵੀ ਲਿਖ ਕੇ ਭੇਜਿਆ ਹੋਇਆ ਉਹਨਾਂ ਨੂੰ ਲੇਕਿਨ ਉਹਨਾਂ ਨੇ ਕੁਝ ਕੀਤਾ ਨਹੀਂ ਸੀ ਤੇ ਕੱਲ ਮੋਦੀ ਸਾਹਿਬ ਆ ਰਹੇ ਮੈਂ ਕਹਿੰਦਾ ਵੀ ਉਹਦੇ ਹੱਲ ਕਰਾ ਦੇ ਬਾਕੀ ਠੀਕ ਹੈ ਉਹ ਅਫਗਾਨਿਸਤਾਨ ਨਾਲ ਅੰਦੱਠੀ ਕਰਿਆ ਹੈ ਚੰਗੀ ਗੱਲ ਹੈ ਸਾਰੀ ਦੁਨੀਆ ਚ ਕਰਨੀ ਚਾਹੀਦੀ ਹੈ ਪੰਜਾਬ ਕੀ ਦੇ ਕਰਕੇ ਹਿੰਦੁਸਤਾਨ ਆਜ਼ਾਦ ਹੋਇਆ ਕੀ ਦੇ ਕਰਕੇ ਅन्नਪੂਰਤੀ ਹੁੰਦੀ ਹੈ ਦੇਸ਼ ਦੀ ਅੱਜ ਤੂੜ ਹੈ ਇਹ 60000 ਕਰੋੜ ਤਾਂ ਦੇ ਹੀ ਜਾਣ ਨਾ ਬਾਕੀ ਜਿਹੜਾ ਨੁਕਸਾਨ ਹੋਇਆ ਫਸਲਾਂ ਦਾ ਉਹ ਵੀ ਦੇਖ ਲਾਂਗੇ ਆਪਾਂ ਜਿਹੜਾ ਘਰਾਂ ਦਾ ਨੁਕਸਾਨ ਉਹ ਵੀ ਦੇਖ ਲਾਂਗੇ ਵਿਚਾਰੇ ਮਜ਼ਦੂਰ ਖੇਤ ਮਜ਼ਦੂਰ ਵਿਚਾਰੇ ਉਹਨਾਂ ਦਾ ਉਹਨਾਂ ਦਾ ਰੋਟੀ ਦਾ ਨੁਕਸਾਨ ਹੋਇਆ ਉਹ ਵੀ ਦੇਖ ਲਾਂਗੇ ਲੇਕਿਨ ਜਿਹੜਾ 60000 ਕਰੋੜ ਹੈ ਉਹ ਜਰੂਰ ਲੈ ਕੇ ਆਓ ਪਰ ਜਿਹੜਾ ਤੁਸੀਂ ਬੰਦ ਕਾਫੀ ਜਗ੍ਹਾ ਪਾਰਪਰ ਲੋਕ ਇਹਦੇ ਉਸ ਕੋਈ ਵੀ ਨਹੀਂ ਆਇਆ ਲੋਕਾਂ ਦਾ ਪਿੱਛਾ ਜਿੰਨ ਸਭ ਕਹਿੰਦੇ ਨਹੀਂ ਪਚਾ ਸਕਦੇ ਸੀਗਾ ਆ ਦੇਖੋ ਜਿਹੜਾ ਹੁਣ ਪ੍ਰਾਣੀ ਗੱਲ ਹੈ ਉਧਰ ਲੰਘੀ ਅੱਗੇ ਤੋਂ ਨਾ ਹੋਵੇ ਇਹ ਰੇਸ ਤੇ ਆਪਾਂ ਪ੍ਰੋਪਰ ਇੰਤਜ਼ਾਮ ਕਰੀਏ ਇਹਨਾਂ ਤੋਂ ਸੁਜੈਸ਼ਨ ਲਵਾਂਗੇ ਸਰਕਾਰ ਤੋਂ ਵੀ ਲਵਾਂਗੇ ਮੈਂ ਬਿਧਾਰ ਤੋਂ ਵਿੱਚ ਮੀਟਿੰਗ ਵੀ ਰੱਖੂੰਗਾ ਤਾਂ ਕਿ ਜਿਹੜੀ ਹੈ ਇਹ ਇਸ ਤਰ੍ਹਾਂ ਦੀ ਸਮੱਸਿਆਵਾਂ ਇਹ ਹਰ ਸਾਲ ਹੀ ਆ ਜਾਂਦੀਆਂ ਹਰ ਸਾਲ ਹੀ ਮਤਲਬ ਨੁਕਸਾਨ ਹੋ ਜਾਂਦਾ ਸੋ ਇਹਦਾ ਕੋ ਪੱਕਾ ਹੱਲ ਕੀਤਾ ਜਾਵੇ ਸਰਕਾਰ ਦਾਵੇ ਕਰੀ ਕੰਟਰੋਲ ਨੂੰ ਬਣੇ ਨੰਬਰਾਂ ਤੇ ਫੋਨ ਕਰੋ ਇਹ ਬੰਦੇ ਕਰਦੇ ਨੇ ਫੋਨ ਕੋਈ ਆਇਆ ਨਹੀਂ ਤੁਸੀਂ ਪਿੰਡ ਰੁੜ ਗਿਆ ਤੇ ਹੁਣ ਆਪਾਂ ਕੋਈ ਮੱਧ ਟਾਲ ਦੀ ਕਾ ਕੇ ਅੱਗੇ ਕੰਮ ਕਰ ਕਰਾਂਗੇ ਪੀਕਾ ਹੋ ਗਿਆ ਹੋ ਗਿਆ ਟਾਲਣਾ ਦਾ ਕਾਹ ਨੂੰ ਆ ਕੀ ਦੀ ਕੀ ਕੋਈ ਜ਼ਿੰਮੇਵਾਰੀ ਤਨਖਾਹ ਲੈਂਦੇ ਨੂੰ ਡੰਗਾ ਕੇ ਵੀ ਕੋਈ ਗੱਲ ਨਹੀਂ ਲੋਕਾਂ ਦਾ ਰੋਸ ਹੀ ਪਈ ਜਾਂਦਾ ਇਹ ਟਾਈਮ ਲੌਕ ਆ ਜਾਂਦਾ ਪ੍ਰਸ਼ਾਸਨਿਕ ਅਧਿਕਾਰੀ ਵੀ ਆ ਜਾਂਦਾ ਤੇ ਸ਼ਾਇਦ ਇਹ ਸਾਰੇ ਟਕੜੇ ਦੇ ਕੰਟਰੋਲ ਤੇ ਫੋਨ ਕਰਦੇ ਰਹੇ ਕਹਿੰਦੇ ਕਮਰੇ ਨੋਟ ਕਰ ਲਈਆ ਲੇਕਿਨ ਸਾਨੂੰ ਜਿਹੜੇ ਪੋਰੀ ਤੱਕ ਨਹੀਂ ਮਿਲੇ ਤੇ ਜਦੋਂ ਪਾਣੀ ਰੁੜ ਗਿਆ ਫਿਰ ਬਾਅਦ ਵਿੱਚ ਅਧਿਕਾਰੀ ਆਏ ਆਪਾਂ ਪਤਾ ਕਰ ਲਾਂਗੇ ਜੀ ਜਬਰ ਜਬਰ ਫਿਕਸ ਕਰਾਂਗੇ ਲੇਕਿਨ ਹੁਣ ਸਮਾਂ ਇਹ ਐ ਵੀ ਕਿਉਂਕਿ ਆ ਜਦੋਂ ਹੁਣ ਪਾਣੀ ਥੱਲੇ ਜਾਊਗਾ ਹੁਣ ਬਿਮਾਰੀਆਂ ਆਉਣਗੀਆਂ ਹੁਣ ਆਲਾ ਜਿਹੜਾ ਪਸ਼ੂ ਬਿਮਾਰ ਹੋਣਗੇ ਲੋਕ ਬਿਮਾਰ ਹੋਣਗੇ ਇਹਨੂੰ ਆਪਾਂ ਇੱਕ ਤਰ੍ਹਾਂ ਇਸ ਇੱਕ ਤਰ੍ਹਾਂ ਸਵੀਟਲੀ ਐ ਜਿਹੜੀ ਇਹ ਉਸ ਤੋਂ ਬਾਅਦ ਫਿਰ ਦੇਖੋ ਗੱਲ ਇਹ ਉਹ ਵੀ ਜਿਹੜਾ ਪਾਣੀ ਨਾਲ ਨੁਕਸਾਨ ਹੋਇਆ ਉਹ ਤਾਂ ਹੋ ਗਿਆ ਸਾਡੀ ਫਸਲ ਦਾ ਨੁਕਸਾਨ ਹੋ ਗਿਆ ਲੇਕਿਨ ਉਹ ਜਦੋਂ ਰੇਤ ਵੇ ਦੇਦੇ ਨੇ ਸਾਡੇ ਹਾਲ ਪੈਂਦਾ ਵੀ ਅਗਲੀ ਫਸਲ ਕਿਵੇਂ ਬੀਜਾਂਗੇ ਸੋ ਜੀ ਦਾ ਖੇਤ ਉਹਦੀ ਰੇਤ ਇਹ ਬਹੁਤ ਵਧੀਆ ਪਾਲਿਸੀ ਹੈ ਪੰਜਾਬ ਸਰਕਾਰ ਦਾ ਮੈਂ ਤਾਂ ਧੰਨਵਾਦੀ ਹਾਂ ਕਿ ਸਰਕਾਰ ਨੇ ਸਮੇਂ ਸਿਰ ਐਕਸ਼ਨ ਲਿਆ ਮੇਰਾ ਰਾਜ ਉਹਦਾ ਅਲਾਰਟ ਵੀ ਹੋ ਜਾਣਾ ਮੋਦੀ ਸਾਹਿਬ ਕੱਲ ਆ ਰਹੇ ਝਾਚ ਹੀ ਹੁਟਾ ਲੈਣਗੇ ਤੇ ਛੱਤ ਵੀ ਸੋਨੇ ਦੀ ਮੀਟਿੰਗ ਕਰਨਗੇ ਤੇ ਸ਼ਾਹ ਜੋਗਾ ਨੂੰ ਘਾਟੀ ਮਿਲਣਗੇ ਦੇਖੋ ਜੀ ਅਸੀਂ ਤਾਂ ਜਿਹੜਾ ਆਉਂਦਾ ਸੀ ਉਹਦੀ ਇੱਜ਼ਤ ਕਰਦੇ ਹਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ ਲੇਕਿਨ ਉਹਨਾਂ ਨੂੰ ਆਸ ਹੈ ਵੀ ਜਿੱਥੇ ਨੁਕਸਾਨ ਹੋਇਆ ਉਹਨਾਂ ਦੇ ਜਗ੍ਹਾ ਤੇ ਮੱਲਬ ਵੀ ਲਾ ਕੇ ਜਾਣ ਪੰਜਾਬ ਦਾ ਜਿਹੜਾ 60000 ਕਰੋੜ ਰੁਪਏ ਆਪਾਂ ਕੱਢ ਕੇ ਬੈਠੇ ਉਹ ਹੀ ਦੇਖਦੇ ਨੇ ਚੌਂਹੇ ਪੇਟ ਕੀ ਕਰ ਨਹੀਂ ਉਹਨਾਂ ਨੂੰ ਲੋਕਾਂ ਨੂੰ ਨਹੀਂ ਕਾ ਮਿਲਣਾ ਨਹੀਂ ਉਹਨਾਂ ਨੂੰ ਮਿਲਣਾ ਚਾਹੀਦਾ ਜਿੱਥੇ ਜਿਹੜਾ ਬੀਐਸਐਫ ਨੇ ਕੰਦ ਗੱਡੀ ਉਹ ਹੀ ਦੇਖ ਲੈਣ ਇਹਦੇ ਇਹਦੇ ਹੱਲ ਕਰਾ ਦੇਣ ਮਤਲਬ 15 20 ਪਿੰਡਾਂ 'ਚ ਮਾਰ ਕਰਤਾ ਉਸ ਕੰਦ ਦੇ ਕਰਕੇ ਪਾਣੀ ਦੇ ਹਾਂ ਸੋ ਇਹ ਚੀਜ਼ਾਂ ਉਹਨਾਂ ਨੂੰ ਦੇਖ ਲੈਣੇ ਚਾਹੀਦੀਆਂ ਸੋ ਤੁਹਾਡੇ ਰਾਹੀਂ ਵੀ ਦੇਖ ਲੈਣ ਉਹ ਆਟੀਵੀ ਤੇ ਹੁਣ ਖਬਰ ਆਊਗੀ ਉਹ ਦੇਖ ਲੈਣ ਤੇ ਉਹ ਠੀਕ ਕਰਾ ਦੇਣ ਤੁਹਾਡਾ ਧੰਨਵਾਦ ਜਿਹੜਾ